ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ 8ਵੀਂ ਪਾਸ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ 8ਵੀਂ ਪਾਸ ਕੈਂਡੀਡੇਟਸ ਅਪਲਾਈ ਕਰ ਸਕਣਗੇ ਤੇ ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਤਾਂ ਬਿਨਾਂ ਕਿਸੇ ਦੇਰੀ ਅੱਜ ਦਾ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਵੀਡੀਓ ਪੂਰਾ ਜ਼ਰੂਰ ਵੇਖਿਓ ਜੀ ਪੂਰੀ ਜਾਣਕਾਰੀ ਦੇ ਲਈ, ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਲਿਓ। ਤਾਂ ਪੋਸਟਾਂ ਦੀ ਗੱਲਬਾਤ ਕਰਦੇ ਹਾਂ ਜੀ ਤੁਹਾਡੇ ਨਾਲ। ਪੀਅਨ ਦੀਆਂ ਪੋਸਟਾਂ ਜਾਰੀ ਹੋਈਆਂ, ਟੋਟਲ 4 ਪੋਸਟਾਂ ਨੇ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ। ਸੈਲਰੀ ਇਹਨਾਂ ਪੋਸਟਾਂ ਦੇ ਲਈ 18,000 ਤੋਂ ਲੈ ਕੇ 56,900 ਤੱਕ ਰਹਿਣ ਵਾਲੀ ਹੈ ਜੀ। ਪੋਸਟਾਂ ਦੇ ਲਈ ਯੋਗਤਾ 8ਵੀਂ ਪਾਸ ਹੈ, 8ਵੀਂ ਪੱਧਰ ਤੱਕ ਤੁਸੀਂ ਪੰਜਾਬੀ ਜ਼ਰੂਰ ਪੜ੍ਹੀ ਹੋਵੇ, ਪਾਸ ਕੀਤੀ ਹੋਵੇ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਜੋ ਏਜ ਲਿਮਿਟ ਹੈ 18 ਤੋਂ 35 ਸਾਲ ਜਨਰਲ ਕੈਟਾਗਰੀ ਦੇ ਲਈ, 1 25 ਤੱਕ ਤੁਹਾਡੀ ਇਹ ਏਜ ਹੋਣੀ ਚਾਹੀਦੀ ਹੈ। ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀ ਦੇ ਅਨੁਸਾਰ ਰਹਿਣ ਵਾਲਾ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਡਾਇਰੈਕਟ ਇੰਟਰਵਿਊ ਰਹਿਣ ਵਾਲਾ ਜੀ, ਇੰਟਰਵਿਊ ਦੇ ਥਰੂ ਹੀ ਤੁਹਾਡੀ ਸਿਲੈਕਸ਼ਨ ਰਹਿਣ ਵਾਲੀ ਹੈ। ਇੰਟਰਵਿਊ ਦੇ ਲਈ ਇਹਨਾਂ ਵੱਲੋਂ ਸ਼ਡਿਊਲ ਜਾਰੀ ਹੋ ਚੁੱਕਾ ਜੀ, ਤੁਸੀਂ ਦੇਖ ਸਕਦੇ ਹੋ। ਏ ਤੋਂ ਲੈ ਕੇ ਜੀ ਤੱਕ ਜਿਹੜੇ ਕੈਂਡੀਡੇਟਸ ਆਉਣਗੇ, ਅਲਫਾਬੈਟਿਕਲੀ ਇਹਨਾਂ ਵੱਲੋਂ ਇੰਟਰਵਿਊ ਦੇ ਲਈ ਬੁਲਾਇਆ ਜਾਊਗਾ ਕੈਂਡੀਡੇਟਸ ਨੂੰ। 17 ਮਾਰਚ ਨੂੰ ਇਹਨਾਂ ਦੇ ਲਈ ਇੰਟਰਵਿਊ ਰਹੂਗੀ। ਐਚ ਤੋਂ ਲੈ ਕੇ ਐਨ ਵਾਲੇ ਕੈਂਡੀਡੇਟਸ 18 ਮਾਰਚ ਨੂੰ ਇੰਟਰਵਿਊ ਦੇ ਸਕਣਗੇ। ਓ ਤੋਂ ਲੈ ਕੇ ਆਰ ਵਾਲੇ ਕੈਂਡੀਡੇਟਸ 19 ਮਾਰਚ ਨੂੰ ਇੰਟਰਵਿਊ ਦੇ ਸਕਣਗੇ। ਐਸ ਤੋਂ ਲੈ ਕੇ ਜ਼ੈਡ ਵਾਲੇ 20 ਮਾਰਚ 2025 ਨੂੰ ਇੰਟਰਵਿਊ ਦੇ ਸਕਣਗੇ ਜੀ ਇਹਨਾਂ ਪੋਸਟਾਂ ਦੇ ਲਈ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਪਰਫਾਰਮਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਤੁਸੀਂ ਪਰਫਾਰਮਾ ਖੁਦ ਵੀ ਬਣਾ ਸਕਦੇ ਹੋ। ਇਹ ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ ਚੋਂ ਇਹਨਾਂ ਦੀ ਵੈਬਸਾਈਟ ਤੋਂ ਵੀ ਲੈ ਸਕਦੇ ਹੋ ਤੁਸੀਂ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪਰਫਾਰਮਾ ਪੂਰੀ ਤਰ੍ਹਾਂ ਭਰ ਲੈਣਾ। ਸਾਰੇ ਦਸਤਾਵੇਜ਼ ਜੋ ਵੀ ਤੁਹਾਡੇ ਕੋਲੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਹੈ ਤੇ ਜਾਂ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ, ਪਾਸਪੋਰਟ ਸਾਈਜ਼ ਫੋਟੋ ਇੱਕ ਐਨਵੈਲਪ ਦੇ ਵਿੱਚ ਤੁਸੀਂ ਸਾਰਾ ਸੀਲ ਬੰਦ ਕਰਕੇ ਇਹਨਾਂ ਤੱਕ ਪਹੁੰਚਦੇ ਕਰਨਾ ਹੈ। ਤੁਸੀਂ ਡਾਇਰੈਕਟ ਇਹਨਾਂ ਕੋਲ ਜਾ ਕੇ ਵੀ ਦੇ ਸਕਦੇ ਹੋ ਆਪਣੀਆਂ ਅਰਜ਼ੀਆਂ ਤੇ ਬਾਈ ਪੋਸਟ ਵੀ ਇਹਨਾਂ ਤੱਕ ਭੇਜ ਸਕਦੇ ਹੋ। ਤਾਂ 24 ਫਰਵਰੀ ਅੰਤਿਮ ਮਿਤੀ ਹੈ ਜੀ ਇਹਨਾਂ ਨੂੰ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ, ਤੇ ਪਤਾ ਤੁਸੀਂ ਨੋਟ ਕਰ ਲਓ ਜਿੱਥੇ ਇਹ ਤੁਸੀਂ ਅਰਜ਼ੀਆਂ ਪਹੁੰਚਦੀਆਂ ਕਰਨੀਆਂ ਜੀ। Office of the District and Session Judge, Firozpur, ਇੱਥੇ ਇਹ ਪੋਸਟਾਂ ਜਾਰੀ ਹੋਈਆਂ ਜੀ। ਕਚਹਿਰੀਆਂ ਦੇ ਵਿੱਚ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ, ਫਿਰੋਜ਼ਪੁਰ ਕਚਹਿਰੀਆਂ ਦੇ ਵਿੱਚ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ, ਤੁਹਾਨੂੰ ਹਰ ਰੋਜ਼ ਤਾਜ਼ਾ ਤੋਂ ਤਾਜ਼ਾ ਨੌਕਰੀਆਂ ਦੇ ਨੋਟੀਫਿਕੇਸ਼ਨ ਅਪਡੇਟ ਮਿਲਦੇ ਰਹਿਣਗੇ। ਧੰਨਵਾਦ ਜੀ।